ਸਤਿ ਸ਼੍ਰੀ ਅਕਾਲ ਜੀ। ਤੇ ਲੋ ਬਾਈ, ਰੇਹ ਦਾ ਕੰਮ ਲਗਭਗ ਖਤਮ ਹੈ। ਉਹ ਉਹਦਾ ਪਾਉਣਾ ਗੱਗਰਾਂ ਦਾ ਇੱਕ?
ਨਹੀਂ, ਹੁਣ ਕੌਣ?
ਸਰ ਗਿਆ ਨਾ? ਬਸ ਠੀਕ ਆ, ਚਾਰ ਟਰਾਲੇ ਪਾਤੇ ਗੱਗੇ ਉਹ ਚ।
ਕਿੱਲੇ ਚ?
ਨਾ, ਕਿੱਲਾ ਕਿੱਥੇ, 3 ਵਿੱਘੇ ਆ ਉਹ।
ਬਥੇਰਾ ਫਿਰ।
ਬਥੇਰਾ ਨਾ?
ਬਹੁਤ। ਪਾਉਣਾ ਪਾ ਲਾ, ਮੈਂ ਤਾਂ ਖੋਲੀ
ਨਾ, ਮੈਂ ਤਾਂ ਕਹਿ ਤਾ, ਮੈਂ ਜੇ ਘਟ ਗਿਆ ਉੱਥੇ ਤੇ ਪਾ ਲਿਓ।
ਇੱਕ ਟਰਾਲੀ ਹੋ ਪਾਣੀ ਭਰ ਲਾ। ਮੈਂ ਚਕਾਉਣੀ ਹੈ, ਭਰਿਆ ਪਿਆ।
ਹਾਂ।
ਕਿਆ ਕਾਹਦੇ?
ਉਹ ਰਹਿ ਗਏ, ਉਹਦੇ ਕਹਿੰਦੇ ਕਿੰਨੇ ਬਣਨੇ ਚਾਹੀਦੇ ਹੁਣ? ਮੈਂ ਉੱਪਰੇ ਪਾ ਦੋ, ਜਿਹੜਾ ਅੱਧਾ ਕੱਟਾ ਹੋਇਆ ਆਪਣਾ ਲੈ ਲਿਓ।
ਟਰਾਲੀ 'ਚ ਪਾਓ ਬੂਥ ਕੇ।
ਹਾਂ, ਬੂਥ ਕੇ ਨਹੀਂ ਨਾ ਪਾਉਂਦੇ, ਇਹ ਦੂਆ ਫੱਟੀ ਮਾਰ ਕੇ ਪਾਉਂਦੇ।
ਲੈ ਲਈ ਜਿਹੜੇ ਲੈਣੇ 100 ਰੁਪਈਆ।
ਹਾਂ, ਉਹ ਪਾ ਦੋ ਯਾਰ, ਆਹ ਛੱਡ ਦੇ, ਉਹ ਪਾ ਦੇ।
ਕਿਆ ਰੇਟ, ਟਰਾਲੀ ਰੇਟ ਕਿੰਨਾ ਹੈ? ਫਿਰ ਉਹਦਾ ਮੇਰਾ 100 ਹੀ ਬਣਦਾ। ਉਹ ਤੈਨੂੰ ਉਹਦਾ 500 ਦੇਵਾਂ ਤੈਨੂੰ ਹੋਰ। ਉਹ ਮਰ ਜਾਂਦਾ ਹੈਗਾ ਯਾਰ, ਲੈ ਦੇਖ ਸਹੀ।
10 10 ਰੁਪਏ।
ਆ ਲੈ। 20 ਟੋਕਰੀਆਂ ਮਸਾਂ ਹੋਣੀਆਂ। ਟਰਾਲੀ ਰੇਟ 500 ਹੈ।
ਚਲੋ ਉਹ ਪਾ ਦੇ ਫਿਰ ਯਾਰ, ਰਹਿਣ ਦੇ।
ਭਰ ਦੋ ਹੁਣ ਕਿਆ ਉੱਥੇ।
ਭਰ ਦੋ, ਖੇਤ ਵੀ ਪੂਰਾ ਹੋ ਜੂਗਾ ਫਿਰ।
ਪੂਰਾ ਵੀ ਹੋ ਜੂ।
ਉਹ ਟਰਾਲੀ ਤੇ ਦੇਖੇ, ਟਰਾਲੀ ਕਿੰਨੀ ਭਰੀ ਪਈ ਹੈ। ਉਹ ਕਿੰਨਾ ਕੁ, 20 ਟੋਕਰੀਆਂ ਮਸਾਂ ਹੋਣੀ ਹੈ।
ਚੱਲ ਕੋਈ ਨਹੀਂ, ਹੁਣ ਮੈਨੂੰ ਆਏ ਆ ਨਿਬੜੇ ਪਰੇ। ਪਹਿਲਾਂ ਤਾਂ ਮੈਂ ਕਿਹਾ ਤਾਂ ਇਹ ਕਹਿੰਦੇ ਤਿੰਨ ਟਰਾਲੀਆਂ ਹੋਣੀਆਂ, ਮੈਂ ਚੱਲ ਇੱਕ ਗੱਗਰਾਂ ਨੂੰ ਚੱਕ ਲੂੰਗੇ, ਪਰ ਹੁਣ ਇੱਥੇ ਤੇ ਚਾਰ ਚਾਰ ਹੋ ਗਈਆਂ, ਉੱਪਰ ਲਾ ਲਾ, ਚਾਰ ਸਵਾ ਚਾਰ ਟਰਾਲੀਆਂ ਹੋ ਗਈਆਂ। 14 7 ਦਾ। ਇਸ ਵੇਰੋ ਅੱਗੇ ਮੁੱਕਰੇ ਗਏ। ਕਹਿੰਦੇ ਤੂੰ ਗੰਨੇ ਵਾਲਾ ਹੈ, ਤੂੰ ਰੇਹ ਵਾਲਾ ਲਿਆ।
ਲੈ, ਰੇਹ ਵਾਲਾ ਹੀ ਹੈ।
ਸਪੈਸ਼ਲ ਰੱਖੇ ਹੋਏ ਅਸੀਂ।
ਗੰਨੇ ਵਾਲਾ ਕਾਹਨੂੰ, ਰੇਹ ਵਾਲਾ ਹੀ ਹੈ।
ਵਿੱਚ ਕਹਿੰਦਾ 7, 7.5 ਦਾ ਹੋਣਾ ਹੈ ਵਿੱਚ ਤੇ।
ਗੰਨੇ ਵਾਲਾ ਤਾਂ ਹਰਸ਼ਵੀਰ ਵਾਲਾ, ਉਹ ਵੀ ਕਹਿੰਦਾ ਛੋਟਾ ਹਾਲੇ ਗੰਨੇ ਦਾ।
ਮੈਂ ਹੁਣ ਸਪੈਸ਼ਲ ਰੱਖੀ ਰੇਹ ਨੂੰ। ਇਹ ਭਾਈ ਪਹਿਲਾਂ ਪਾਈਆਂ ਇਹਨਾਂ ਨੇ ਰੇਹੜੀਆਂ, ਨਾ ਉਹ ਦੂਈਆਂ ਟਰੇਲੀਆਂ ਨਾਲ ਪਾਇਆ ਇਹਨਾਂ ਨੇ। ਉਹਨਾਂ ਕਰਕੇ ਇਹਨਾਂ ਨੂੰ ਬੜਾ ਲੱਗਦਾ ਸੀ। ਬਾਕੀ ਹੁਣ ਆਪਾਂ ਨੇ ਧਾਨਾਂ 'ਚ ਨਹੀਂ ਪਾਉਣਾ ਹੈਗਾ ਰੇਹ, ਸਿਆਲ 'ਚ ਕੱਢੇ ਕਰਨਾ। ਅਗਲੇ ਸਿਆਲ ਫੇਰ ਹੋ ਜਾਣੀਆਂ ਤਿੰਨ ਚਾਰ ਟਰਾਲੀਆਂ। ਉਹ ਵੀ ਕਿ ਨਹੀਂ?
ਠੀਕ ਹੈ।
ਹੁਣ ਗੰਨਾ ਕੱਲ ਪਰਸੋਂ ਨੂੰ, ਪਰਸੋਂ ਨੂੰ।
परसों तो।
ਇਹਦਾ ਕਿਆ ਨਾਮ ਹੋਊਗਾ?
ਹੈ, ਨਾਂ ਕਿਆ ਤੇਰਾ? ਆਪਣਾ ਇੰਟਰੋਡਕਸ਼ਨ ਦੇ ਕੇ।
शंकर।
ਹੈ?
शंकर।
ਬਿਹਾਰ ਤੇ ਆ?
हाँ जी।
ਡਿਸਟ੍ਰਿਕਟ, ਜ਼ਿਲ੍ਹਾ?
समस्तीपुर।
ਹੈ?
समस्तीपुर।
ਸਮਸਤੀਪੁਰ, ਬਿਹਾਰ।
ਇਹ ਬਾਈ ਰਹਿੰਦੇ ਬੰਬੇ ਦੀ ਮੋਟਰ ਪਰ। ਸਮਸਤੀਪੁਰ। ਉਹ ਫਿਰ ਬੀਜ ਦੀਂ ਪਰਸੋਂ ਨੂੰ।
परसों नहीं होगा।
ਚੌਥੇ।
ਚਲੋ ਠੀਕ ਹੈ, ਚੌਥੇ ਬੀਜ ਦੀ।
ਚਲੋ ਚੌਥੇ ਨੂੰ ਬੀਜ ਦੀਂ, ਪਰਸੋਂ ਤੱਕ ਤਾਂ ਅਸੀਂ ਊਂ ਵੀ ਨਹੀਂ ਮਿਲਦੇ।
सरदार के बाद नंबर दे देगा अपना।
ਨੰਬਰ ਕਿਆ ਦੇਣਾ ਉਹਦੇ ਵਾ ਪੱਕਾ?
वही पक्का है।
ਹਾਂ।
बीज देगा।
ਪਰਸੋਂ ਤਾਂ ਵਿਹਲੇ ਨਹੀਂ, ਚੌਥੇ ਨੂੰ।
ਪਰਸੋਂ ਤੱਕ ਹੋਰ ਕੰਮ ਕਰ ਲੈਣਾ ਕੋਈ, ਤੂੰ ਪਰਸੋਂ ਨੂੰ ਫਿਰ ਆ ਜੀਂ, ਹੈਂ?
जी।
ਪਰਸੋਂ ਚੌਥੇ ਨੂੰ।
ਹਾਂ, ਵਿਹਲੇ ਤਾਂ ਅਸੀਂ ਹੈ ਨਹੀਂ, ਊਂ ਚੱਲ ਤੂੰ ਕਹਿਣਾ ਹੁਣ।
ਪਰਸੋਂ ਤਾਂ ਉਧਰ ਹੋਣਾ ਸਾਰੀ ਦਿਹਾੜੀ।
उसका 1 किला बीज देता हूँ, फिर अपना बीज देगा।
ਹਾਂ।
ਠੀਕ ਹੈ।
कोई गल नहीं जी। काम तो करना ही है।
ਬਿਲਕੁਲ।
ਬਿਲਕੁਲ।
ਚਲੋ ਠੀਕ ਹੈ।
ਚਲੋ ਠੀਕ ਹੈ ਜੀ।
ਪਾਤਾ।
ਇੰਨਾ ਟਾਈਮ ਪਾਉਣੇ ਨੂੰ ਲੱਗਾ ਜਿੰਨਾ ਸਾਲਾ ਧੋਣ ਨੂੰ ਲੱਗ ਗਿਆ।
ਧੋਣੇ ਲੱਗ ਗਿਆ। ਇਹ ਤਾਂ ਫਿਰ ਐਂ ਹੋ ਬਾਈ, ਇਹਦਾ ਨਾਲ ਦੀ ਨਾਲ ਸਾਫ਼ ਹੋ ਜਾਏ ਵਧੀਆ, ਨਹੀਂ ਫਿਰ ਇੱਕ ਦਿਨ ਰਹਿ ਗਿਆ ਜੇ ਕੰਮ ਖਰਾਬ ਆ।
ਇਹ ਘੰਟੇ ਲੰਘ ਗਏ, ਟੁੱਟ ਗਿਆ ਫਿਰ ਤਾਂ ਇਹ।
ਕੰਮ ਖਰਾਬ ਆ, ਆਉਂਦੀ ਸਾਰੇ। ਇਹ ਤਾਂ ਸੌਖਾ ਰਿਹਾ ਤੂੰ ਧੋ ਕੇ, ਨਹੀਂ ਰਗੜਨਾ ਪਾ ਪੈਣਾ ਤਾਂ ਇਹ।
ਇਹ ਵੀ ਪੂਰੀ ਰਗੜਾਈ ਜਾਂਦੀ।
ਹੈਂ?
ਉਹ ਰੋਈ ਚ ਹੋਰ ਰਗੜਨਾ ਪੈਂਦਾ, ਸੁੱਕੀ ਜਾਂਦਾ ਇਹ।
ਠੰਡ ਚ।
ਹਾਂ, ਠੰਡ ਨਾ ਰੋਈ ਚ।
ਰੋਈ ਮਾ, ਉਹ ਰੋਈ ਮਾ ਕੰਮ ਖਰਾਬ ਹੁੰਦਾ। ਹਾਂ, ਵਿਹਲੇ ਹੀ ਆ। ਆ ਜਲਦੀ ਫਿਰ। ਵੀ ਇਹ ਹੈਗਾ ਸਾਡੇ ਚਾਚੇ ਦਾ ਛੋਕਰਾ, ਇਹ ਜੋਬਰ ਸਾਡੇ ਨਾਲ ਰਹਿੰਦਾ ਭਾਈ। ਇੱਧਰ ਮਾਈ ਦਾ ਵਿਹਲਾ ਹੈ ਟਾਈਮ, ਆਪਣਾ ਪੜ੍ਹਾਈ ਕਰਦਾ ਤੂੰ? ਕਿੰਨੀ ਪੜ੍ਹਦਾ? ਕਿੰਨੀ ਚ ਪੜ੍ਹਦਾ?
BBA।
ਇਹ ਬਾਈ BBA ਕਰਦਾ। ਕਿਆ ਮਤਲਬ BBA ਦਾ ਹੁਣ ਵੀ ਦੱਸ ਦੇ। ਬਿਜ਼ਨਸ ਦੀ ਆ? ਬਿਜ਼ਨਸ ਦੀ ਆ?
ਹਾਂ, ਹਾਂ, ਬਿਲਕੁਲ।
ਕਹਿੰਦਾ ਬੰਦ ਕਰ ਦੇ ਪਰਾਂ। ਪੱਟੀ ਮਜ਼ਾ ਕਰਦੀ ਪੜ੍ਹਾਈ ਦੀ ਹੁੰਦਾ। ਹੌਲੀ ਹੌਲੀ। ਉੱਪਰੇ ਨਾ ਹੋਵੇ ਕਿਤੇ ਹੁਣ।
ਹੈਂ?
ਮੈਂ ਤਾਂ ਉੱਪਰੇ ਨਾ ਹੋਵੇ ਕਿਤੇ।
ਜਾਣਾ ਕਿੱਥੇ ਆ?
ਆ ਦੇ ਰੋਕਣੇ ਵਾਲੀ ਤੇਰੀ ਕਿੱਥੇ ਆ?
ਪਾਈ, ਪਾਈ ਮਾਰੀ ਉੱਪਰ।
ਇਹਦੇ ਪਰ ਨਹੀਂ ਕੁਛ ਹੋਣਾ, ਜਾਂ ਉਹ ਮਾਰਿਆ ਫੇਰ ਪਾਉ ਕੁਛ ਹੋਣਾ।
ਆ ਚੱਲੀਏ। ਕੱਖ ਨਿਕਲ, ਕੱਖ, ਕੱਖ, ਬਰਸੀਨ।
ਲੋ ਜੀ, ਮਿਲੋ ਚਾਚੇ ਨੂੰ।
ਸਤਿ ਸ੍ਰੀ ਅਕਾਲ ਜੀ।
ਹੁਣ ਕੱਲ੍ਹ ਦੇ ਚਾਚੇ ਦੇ ਅੱਜ ਦਰਸ਼ਨ ਹੋਏ ਆ।
ਹੈਂ?
ਚਾਚੇ, ਬੀਜ ਤਾਂ ਮੈਂ ਗੰਨਾ ਹੈ।
ਬਈ ਲੱਗੇ ਹੋਏ ਆ, ਅੱਜ ਨਿਬੜ ਜਾਣਾ ਕੰਮ।
ਤੇਰੇ ਪਾਤਾ?
ਹਾਂ ਜੀ।
ਪਾਈ ਗਿਆ?
ਹੋਰ ਕੇ?
ਬੜਾ ਹਿੰਮਤੀ ਦੇਖਿਆ, ਤਾਂ ਹੀ ਟਰੇਲਾ ਧੋਂਦਾ ਤਾ ਭਾਈ।
ਰੇਹ ਪਾਤੇ ਬਥੇਰੇ ਚਾਰ ਟਰਾਲੇ।
ਬਥੇਰੇ ਐ।
3 ਵਿੱਘੇ ਆ।
3 ਵਿੱਘੇ ਮਾ ਚਾਰ ਟਰਾਲੇ।
ਫੁੱਲ ਐ। ਅੱਠ ਟਰੇਲੇ ਨੇਰੀ ਲਿਆਂਦੇ ਕਿੱਲੇ ਨੂੰ।
ਹੁਣ ਗੱਗੇ ਮਿੱਟੀ ਨਹੀਂ ਦਿਖਦੀ ਖੇਤ ਦੀ ਇੰਨੀ। ਜਿਹੜਾ ਲਾਸਟ ਵਾਲਾ ਆਇਆ ਉਹ ਤਾਂ ਦੇਖਿਆ ਹੀ ਆ।
ਮੈਂ ਸਾਰਾ ਹੀ ਚੱਕ ਹੋ ਗਿਆ ਢੇਰ, ਤੂੰ ਐਂ ਦੱਸ।
ਹਾਂ।
4.5 ਕਹਿ ਤੂੰ।
4.5 ਰੱਖ ਤੂੰ, ਸਾਢੇ 25-30 ਟੋਕਰੀਆਂ ਹੋਣੀਆਂ, ਜ਼ਿਆਦਾ ਹੀ ਹੋਣੀਆਂ, ਉਹ ਉੱਪਰ ਪਵਾਈਆਂ ਫਿਰ। ਮੈਂ 100 ਰੁਪਇਆ ਲੈ ਲਿਆ, ਹੁਣ ਮੈਂ ਕਿੱਥੇ ਰੱਖੂੰਗਾ ਇਹਨੂੰ?
ਆਹੋ। ਉਹੀ ਤੇ ਫਰੀਦ ਤੇਰੇ।
ਹਾਂ ਜੀ, ਉਹ ਕਹਿੰਦੇ ਹੁਣ ਵੀ ਪਰਸੋਂ ਨੂੰ ਆਉਂਗਾ ਗੰਨਾ ਬੀਜਣ ਚੌਥੇ ਨੂੰ।
ਇਹੀ ਬੰਦੇ?
ਹਾਂ।
ਵਧੀਆ ਜਿਹੜੇ ਮਿਲਦੇ ਬਚਾ ਲਾ, ਹੁਣ ਨਹੀਂ ਭਈਆਂ ਦਾ ਵੇਲ ਹੈਗਾ।
ਹਾਂ।
ਹੁਣ ਆਹ ਸਾੜੇ ਵਾਲੇ ਵੀ ਫਸ ਗਏ ਬਸ। ਉਧਰ ਪਰਚੀਆਂ ਹੁਣ ਦੈੜ ਦੈੜ ਲੰਬਰ ਆਏ ਵੇ ਨਾ, ਹੁਣ ਤੇ ਸਾੜੀਆਂ ਦੀ ਪਰਚੀਆਂ ਆਉਣ ਲੱਗ ਜਾਂਦੀਆਂ, ਉਧਰ ਜੱਸੇ ਦੀ ਤਾਂ ਆਉਂਦੀਆਂ ਆਉਂਦੀਆਂ।
ਉਹ ਨਾ, ਇਹ ਪਰਸੋਂ ਤੱਕ ਤਾਂ ਮੇਰਾ
ਫਿਰ ਇਹਨੇ ਗੰਨਾ ਫੜਿਆ ਵਾ ਜਿਹੜਾ, ਉਹ ਵੀ ਬੀਜਣਾ ਗੈਲ। ਕਹਿੰਦੇ ਹੁਣ ਸਰਦਾਰ ਜੀ ਟਾਈਮ ਨਹੀਂ ਹੈਗਾ। ਮੈਂ ਫਿਰ ਰਾਤ ਲਾਈ ਕਰੋ ਭਾਈ, ਨਹੀਂ ਟਾਈਮ ਹੈਗਾ।
ਰਾਤ ਨੂੰ ਗੰਨਾ ਬੀਜਤਾ।
ਰਾਤ ਨੂੰ ਗੰਨਾ ਬੀਜਤਾ।
ਸਵੇਰੇ ਛਿੱਲਿਆ।
ਹਾਂ, ਹੋਰ ਕੀ ਹੈ?
ਹੁਣ ਕੱਲ੍ਹ ਨੂੰ ਮਾਰੂੰਗਾ ਮੈਂ ਸੁਹਾਗਾ। ਹੁਣ ਤਾਂ ਪ੍ਰੋਗਰਾਮ ਆ ਕਈ ਇਕੱਠੇ ਹੋਏ ਹੋਏ।
ਮੈਂ ਅੱਗੇ ਰੰਗ ਨਹੀਂ ਚੱਲਦਾ ਪ੍ਰੋਗਰਾਮ।
ਹੋਰ ਉਧਰ ਹੀ ਅੱਜ ਮੈਂ।
ਸੱਤ ਦਾ ਭਾਈ ਜਾ ਨਹੀਂ, ਮੈਂ ਸਵੇਰੋਂ ਗਿਆ ਤਾਂ ਮੈਂ, ਜਾਂ ਮਹਾਰਾਜਾ ਆਰੰਭ ਕਰਿਆ। ਇੱਧਰ ਹੀ ਫਸੇ ਪਿਆ, ਹੁਣ ਕੱਲ੍ਹ ਨੂੰ ਵਿਹਲੇ ਆ। ਕੱਲ੍ਹ ਨੂੰ ਫਿਰ ਗੱਗੇ ਕਿੰਨੇ ਧਰ ਦੇਣੀ।
ਬਸ ਠੀਕ ਆ।
ਲਾਠੀ।
ਚੁੱਲ੍ਹਾ ਲਿਪ ਦੋ ਫਿਰ।
ਲਿਪ ਦੇਣਾ ਚੁੱਲ੍ਹਾ ਫਿਰ।
ਹਾਂ।
ਅੱਜ ਤਾਂ ਭਈਆਂ ਦੀ ਚਾਹ ਲੈ ਜਾ, ਕਦੇ ਕੁਛ ਲੈ ਜਾ।
ਅੱਛਾ।
ਆਹੀ ਕੰਮ ਆ, ਦੋ ਗੇੜੇ ਤਾਂ ਫੋੜ ਦੇ ਵੱਜ ਲਏ ਹੁਣ ਥਾਈ। ਹੁਣ ਰੇਹ ਸਿੱਟ ਕੇ ਆਇਆ, ਮੈਂ ਕੰਮ ਨਿਬੇੜ ਦੋ ਅੱਜ, ਚਾਹੇ ਹਨੇਰਾ ਹੀ ਹੋ ਜਾਵੇ।
ਸਿੱਟੋਗੇ ਰੇ?
ਰੇਹ ਸਿੱਟਦਾ ਇੱਕ ਬੰਦਾ।
ਬਈ ਰੱਖਿਆ ਹੋਇਆ।
ਹਾਂ, ਹਾਂ, ਬਾਕੀ ਨੇ ਭਈ ਰੱਖਿਆ ਹੋਇਆ ਨਹੀਂ, ਉਹਨਾਂ ਦੇ ਨਾਲੇ ਕਰਿਆ ਪਿਆ ਮੈਂ ਤਾਂ।
ਵਿੱਚੇ?
ਵਿੱਚੇ ਸਭ ਕੁਛ ਹੈ।
ਜਾਂ 5000 ਰੁਪਇਆ ਦੇਣਾ ਤਾਂ ਵਿੱਚੇ
ਮੈਂ ਤਾਂ ਇਹਨਾਂ ਨੂੰ ਕਹਿ ਤਾ ਅੱਗੇ, ਮੈਂ ਕਿਹਾ ਤੁਹਾਡਾ ਮਾਣ ਆਦਰ ਕਰ ਦੇਣਾ, ਪੈਰਾਂ ਨਾਲ ਪਾਉਣੀ ਮਿੱਟੀ। ਕਹਿੰਦੇ ਠੀਕ ਆ।
ਮਾਣ ਆਦਰ ਕਿਆ ਕਰੂਗੇ ਤੁਸੀਂ?
ਮੈਂ ਕਰੂੰਗਾ ਹੀ ਕੁਛ।
ਹਾਂ।
ਮਾਣ ਆਦਰ ਹੁੰਦੇ ਸਵੇਰ ਦੇ ਅੱਜ, ਪਹਿਲਾਂ ਉਹਨੂੰ 100 ਰੁਪਏ ਉਹਦਾ ਦਿੱਤਾ ਉੱਪਰ ਪਵਾਈ ਦਾ।
ਹਾਂ, ਠੀਕ ਆ। ਚਾ ਕੁਛ ਨਹੀਂ ਯਾਰ, ਗਰੀਬ ਬੰਦੇ ਨੂੰ 100 ਰੁਪਇਆ ਕਿਆ ਹੁੰਦਾ, ਕੁਛ ਨਹੀਂ ਹੁੰਦਾ ਹੈਗਾ। ਕੰਮ ਬਥੇਰਾ ਰੂਹ।
ਮੈਂ ਕਿਹਾ ਜੇ ਤੁਸੀਂ ਗੱਗੇ ਦੇਖ, ਮੈਂ ਕਿਹਾ ਜੇ ਤੁਸੀਂ 4 ਵਜੇ ਵਿਹਲੇ ਹੋ ਗਏ, ਹੁਣ 2 ਘੰਟੇ ਤੁਸੀਂ ਕਿਤੇ ਤਾਂ ਨਹੀਂ ਚੱਲੇ।
ਨਾ, ਨਾ।
ਫੇਰ ਹਾਂ, ਮੈਂ ਕਿਹਾ ਤੁਸੀਂ ਮਿੱਟੀ ਪਾ ਦਿਓ, ਤੁਹਾਡਾ ਮੈਂ ਕਰ ਦੂੰਗਾ, ਤੁਹਾਡਾ ਅੱਕ ਨਹੀਂ ਰੱਖਦਾ।
ਵਿਹਲੇ ਬੈਠਣਾ।
ਮੈਂ ਕਿਹਾ ਗੱਲ ਮੁੱਕੀ।
ਨਾ, ਨਾ, ਠੀਕ ਹੈ, ਇੰਨੇ ਵਿੱਚ ਭਈਆ ਖੁਸ਼ ਹੋ ਜਾਂਦਾ।
ਇੰਨੇ 'ਚ ਖੁਸ਼ ਹੋ ਜਾਂਦਾ।
ਹੋਰ ਕਿਆ।
ਮੈਂ ਕਿਹਾ ਜੇ ਭਾਈ ਹਾਂ ਲੇਟ ਵਿਹਲੇ ਹੋਏ ਫਿਰ ਰਹਿਣ ਦਿਓ।
ਨਾ, ਨਾ, ਠੀਕ ਹੈ।
ਕਿ ਨਹੀਂ? ਕਹਿੰਦੇ ਠੀਕ ਹੈ ਜੀ।
ਹਾਂ। ਨਾ, ਵਧੀਆ ਹੈ।
ਬਾਕੀ ਕੱਲ ਬਹੁਤ ਔਖਾ, ਬਹੁਤ ਔਖਾ ਰੇਹ ਪਾਇਆ ਯਾਰ।
ਇਹ ਤਾਂ ਪੱਤੇ ਹੋਣਾ। ਨਰਮ ਹੈ?
ਹੋਰ।
ਤੇ ਫੁੱਲ ਉਹਨੂੰ ਮਾੜਾ ਜਿਹਾ।
ਕੱਲ ਨੂੰ ਵਾਹ ਦੇਣਾ, ਸੁਹਾਗਾ ਮਾਰ ਕੇ ਤਵੀਆਂ ਨਾਲ ਵਾਹ ਦੇਣਾ ਤੂੰ।
ਕੱਲ ਨੂੰ ਤਵੀਆਂ ਨਾਲ ਵਾਹ ਕੇ ਏਦਾਂ ਹੀ ਛੱਡ ਦੋ।
ਛੱਡ ਦੋ, ਫਿਰ ਪਰਸੋਂ ਨੂੰ ਛੇੜੂੰਗੇ ਉਹਨੂੰ, ਚੌਥੇ ਨੂੰ।
ਹਾਂ, ਤਾਂ ਗੱਲ ਬਣਨੀ ਹੈ।
ਪ੍ਰੋਗਰਾਮ ਮੁੱਕੇ ਤੇ ਬਾਅਦ ਛੇੜੂੰਗੇ।
ਇਹਨੇ ਚਾਚੇ ਨੇ ਤੇ ਛੇੜਿਆ ਬਲਵੀਰ ਨੇ? ਇਹਦੇ ਮੁੱਕ ਨਹੀਂ ਪਿਆ
ਨਹੀਂ, ਨਹੀਂ, ਇਹ ਨਹੀਂ ਛੇੜਿਆ।
ਉਹ ਆਹੋ, ਵੀ ਤੁਹਾਡੇ ਯਾਰ ਜ਼ਮੀਨ ਦਾ ਪਈ ਹੋਆ ਵਿਚਾਲੇ। ਇਹਦੇ ਥੋੜੀ ਜਿਹੀ, ਪਰ ਇਹਦੀ ਥੋੜੀ ਜਿਹੀ ਪੱਸੀ ਮਿੱਟੀ ਪਾਈ ਵੀ ਨਾ ਇਹਨੇ।
ਪੱਸੀ ਜ਼ਮੀਨ ਤੇ
ਇਹਨੇ ਮਿੱਟੀ ਪਾਈ ਵੀ ਹੈ ਨਾ। ਤਾਂ ਹੀ ਹੈ। ਇਹਦੇ ਹੀ ਸਭ ਤੋਂ ਪਹਿਲਾਂ ਪੱਤਾ ਹੋਣਾ।
ਸਾਡੇ ਤੇ ਟੱਕਰੇ ਬਹੁਤ ਆ।
ਸਾਹਿਬ ਜੀ, ਉਹਦਾ ਪਾਣੀ ਸੁੱਕ ਗਿਆ। ਖੜਾ ਹਲੀ ਚ।
ਸਾਹਿਬ ਜੀ, ਉਹਦੀ ਪੰਜ ਨੰਬਰਾਂ ਪਿੱਛੇ ਰਹਿ ਗਈ ਅੱਜ।
ਹਾਂ।
ਪਰਸੋਂ ਨੂੰ ਆਊ।
ਪਰਸੋਂ ਬਜਾ ਰਿਹਾ ਕੰਮ ਹੁਣ।
ਪਰਸੋਂ ਨੂੰ ਵੀ ਕਿਆ ਪਤਾ ਸਪਲਾਈ ਨਿਕਲਣੀ ਕਿ ਨਹੀਂ।
ਉਹ ਅੱਗੇ 20-20 ਕੱਢਦੇ ਤੇ, ਹੁਣ ਉਹ 15 ਪਰੇ ਆ ਗਏ।
ਫਿਰ ਹੋਰ ਗਰੁੱਪ ਸਾਰੇ ਚੱਲ ਪਏ ਬਾਈ।
ਪੰਜਵਾਂ ਵੀ, ਚਲੋ ਚਾਰੇ ਗਰੁੱਪ ਆ।
ਆਹ ਫਿਰ ਚਾਰੇ ਸਾਰੇ।
ਚਾਰਾਂ ਦੀ ਪਹਿਲਾਂ 20-20 ਕੱਢਦੇ ਤੇ।
ਹਾਂ।
ਅੱਜ ਜਿਹੜੀ ਚੌਥੀ ਉਹਦੀ 15 ਹੀ ਕੱਢੀ ਆ।
ਤੇ ਭੀੜ ਹੋਣੀ ਹੈ।
ਭੀੜ ਕਾ ਅੱਜ ਤਾਂ ਸਾਫ਼ ਕਰਿਆ ਜੇ। ਕੱਲ ਚਲਾਇਆ ਰਾਤ ਮਿੱਲ।
ਸਫਾਈ ਕਰੀ ਇਹਦੀ।
ਅੱਜ ਸਪਲਾਈ ਨਿਕਲੀ ਆ 3-4 ਦਿਨ ਬਾਅਦ।
ਅੱਛਾ। ਚੱਲ ਹੁਣ ਜਿੱਥੇ 10 ਦਿਨ ਖੜ ਲਿਆ, 2 ਦਿਨ ਹੋਰ ਖੜ ਜੂ।
ਪਰ ਹੁਣ ਨਹੀਂ, ਬਸ 10 ਤਰੀਕ ਤੱਕ ਇਹਨਾਂ ਨੇ ਆ ਚੱਲਣਾ ਬਸ ਕਾਇਦੇ ਕਾਨੂੰਨ ਨਾਲ। 10 ਤਰੀਕ ਦੇ ਬਾਅਦ ਪਰਚੀਆਂ ਫੜਾ ਦੇਣੀਆਂ ਇਹਨਾਂ ਨੇ ਵੀ ਲਿਆਓ।
ਨਹੀਂ, ਨਹੀਂ, ਹਲੇ ਨਹੀਂ। ਅਜੇ ਤਾਂ ਗੰਨਾ ਬਹੁਤ ਖੜਾ ਹੈ। ਐਦਾਂ ਨਹੀਂ ਫੜਾਉਣ ਲੱਗੇ ਪਰਚੀਆਂ ਹਲੇ।
ਨਾ, ਜਿਹੜੀ ਜ਼ਿਆਦਾ ਉਹਨੂੰ ਤਾਂ ਕਰਤਾ।
ਉਹਦਾ ਤਾਂ ਯਾਰ ਕਰ ਦੂੰਗੇ, ਵੀ ਲਿਆਈ ਉਹ ਪਰਚੀ ਯਾਦ ਕੱਢੀ ਜਾਣੀ ਇਹਨਾਂ ਨੇ। ਜਾਣੀ ਗੰਨਾ ਬਹੁਤ ਖੜਾ ਜਾਂ। ਸਮਝਿਆ?
ਗੰਨਾ ਖੜਾ ਉਹ ਚੰਗਾ।
ਖੜਾ ਆ ਜਾਂ। ਹੁਣ ਇੱਕ ਪਰਚੀ ਤੇਰੇ ਪਈ, ਇਹ ਵਾਲੇ ਦੋ ਦੋ ਤਿੰਨ ਤਿੰਨ ਵਾਲੇ ਕੋਲ ਵੀ ਖੜੀ ਆ ਜਾਂ।
ਆ ਹੋਰ ਦੱਸ।
ਬਾਕੀ ਇਹ ਤਾਂ ਖੜੀਆਂ ਹੀ ਆ ਜਾਂ ਪੰਜ ਪੰਜ ਚਾਰ ਚਾਰ। ਫੇਰ?
ਬਾਕੀ 38 ਵਾਲੇ ਛੇਤੀ ਵਿਹਲੇ ਹੋ ਗਏ ਐਤਕੀ। ਦੂਆ ਗਰੁੱਪ ਹੀ ਬੰਦ ਹੋ ਗਿਆ।
ਹਾਂ।
ਸਿਰੇ ਲੱਗ ਗਿਆ ਕੰਮ ਉਹਦਾ।
ਹੋਰ?
ਅਜੇ ਪਹਿਲੇ ਦਿਨ ਲੱਗਿਆ। ਕਾਲਾ ਕਹਿੰਦਾ ਦੇ ਦੀਂ ਲਾਸਟ ਪਰਚੀ। ਮੈਂ ਵੀ ਜ਼ਿਆਦਾ ਸਿੱਟ ਲਈ ਭਾਈ, 150 ਦੇ ਉੱਪਰ ਆਏ ਨਾ, ਹੋਵੇ 120, 130।
ਹਾਂ, ਉਹਨਾਂ ਨਾਲ ਕੰਮ ਕਰੀਏ। ਚੱਲ ਤੈਨੂੰ ਕਿਆ ਏ, ਤੂੰ ਦੇ ਦੇ ਲਾਸਟ ਉਹਨੂੰ, ਤੇਰੇ ਇੱਕ ਮੇ ਚੱਲ ਜਾਣਾ।
ਮੇਰੇ ਤਾਂ ਕਿੰਨਾ 90 ਹੋਣਾ, 95 ਹੋ ਜਾਊਗਾ।
ਦੇ ਦੀ ਚਾਹੇ 100 ਲੈ ਜਾਵੇ, ਚਾਹੇ 120 ਲੈ ਜਾਵੇ, ਤੇਰੇ ਤਾਂ ਬਾਉਂਡ ਪੂਰਾ ਹੋ ਹੀ ਜਾਣਾ।
ਮੈਂ ਤਾਂ ਜੱਗੂ ਵੀ ਕਹਿੰਦਾ ਮੈਨੂੰ।
ਹਾਂ।
ਬੰਦੇ ਕਈ ਚਿੰਬੜ ਗਏ।
ਅੱਛਾ।
ਹਾਂ।
ਚੱਲ।
ਮੈਂ ਜਿਹੜੇ ਦੀ ਪਹਿਲਾਂ ਆ ਗਈ, ਜਿਹਨੇ ਮੈਨੂੰ ਦੇ ਦਿੱਤੀ ਪਰਚੀ, ਉਹਨੂੰ ਦੇ ਦੇਣੀ।
ਬਸ। ਕਾਲੇ ਤੇ ਤੂੰ ਲੈਣੀ ਪਰਚੀ।
ਹਾਂ।
ਕਾਲੇ ਤੇ ਪਰਚੀ ਤੂੰ ਲੈਣੀ ਐ।
ਮੈਂ ਉਹਦੇ ਲੈ ਕੇ ਉਹਨੂੰ ਆਪਣੀ ਦਊਂਗਾ ਫਿਰ ਪਰਚੀ।
ਫੇਰ ਠੀਕ ਐ।
ਠੀਕ ਆ, ਫਿਰ ਗੱਲ ਉਹ ਤਾਂ ਠੀਕ ਆ ਗੱਲ।
ਉਹੀ ਹੁਣ ਇੱਕ ਅੱਜ ਆ ਗਈ ਉਹਦੀ, ਕਹਿੰਦਾ ਹਾਂ ਮੈਂ ਚਲਾ ਲਾ, ਚੱਲ ਤੂੰ ਆ ਚਲਾ ਲਾ, ਤੇਰਾ ਗੇਟ 'ਚ ਤਾਂ ਹੋ ਜਾਵੇ ਕੰਮ, ਮੇਰੇ ਤੇ ਇੱਕ ਰਹਿ ਗਈ।
ਟਰਾਲਾ ਧੋਤਾ ਹੈ?
ਟਰਾਲਾ ਮੈਂ ਤਾਂ ਚਾਚਾ ਉਹੀ ਧੋਤਾ ਗਿੱਲਾ ਗਿੱਲਾ ਹੀ।
ਆ ਭਾਈ ਗਿੱਲਾ ਗਿੱਲਾ ਸਾਰ ਕੇ ਧੋ ਜਾਂਦਾ।
ਹਾਂ, ਫਿਰ ਵੀ ਘੰਟਾ ਲੱਗ ਗਿਆ, 1.5 ਘੰਟਾ।
ਐ ਥੋੜਾ ਬੁਰਸ਼ ਘੁਮਾਉਣਾ ਹੁੰਦਾ ਮੈਸਾਂ ਵਾਲਾ।
ਪਹਿਲਾਂ ਸਾਫ਼ ਕਰਤੇ ਐਨ ਚੰਗੀ ਤਰ੍ਹਾਂ, ਜਾਂ ਸੁੱਕਿਆ ਸਾਲਾ ਫੇਰ ਚੌਂਕੇ।
ਆਹੋ, ਇੱਕਣਾ ਹੀ ਹੈ ਇਹ।
ਫੇਰ ਲਿਆਂਦੀ ਮੈਂ ਬੋਰੀ ਕੱਢ ਕੇ।
ਹਾਂ, ਫੇਰ ਘੁਮਾਉਣੀ ਸੀ।
ਹਾਂ।
ਫੇਰ ਗੱਲ ਬਣਨੀ ਸੀ।
ਹੋਰ ਪਰ ਇੱਕ ਆ ਭਈਆਂ ਨੇ ਟੋਕਰੀ ਨਾਲ ਪਾਇਆ ਚਾਚੇ, ਮਤਲਬ ਡਾਲਾ ਹੀ ਲਿਬੜਿਆ ਹੋਇਆ ਬਸ, ਬਾਹਰ ਕੁਛ ਨਹੀਂ।
ਜੇ ਸਾਈਡ ਪਰ ਤੇ ਮਾਰੇ ਨਾ, ਫੇਰ ਟਰੇਲਾ ਜ਼ਿਆਦਾ ਲਪੇਟਦੇ ਆ।
ਹਾਂ।
ਫੇਰ ਜ਼ਿਆਦਾ ਟਰੇਲਾ ਲਪੇਟਦੇ ਸਾਈਡ ਪਰ ਤੇ ਮਾਰਨ ਉੱਪਰ, ਜਿਹੜਾ ਮਿੱਟੀ ਲੱਗਦੇ ਆਪਾਂ।
ਇਹ ਫਰਕ ਨਾਲ ਖੜਾ ਤਾ ਨਾ, ਮੂਹਰੇ ਖੜਾ ਤਾ ਟਰਾਲਾ।
ਫਿਰ ਤਾਂ ਹੀ ਨਹੀਂ ਲਿਬੜਿਆ।
ਡਾਲਾ ਤਾਂ ਲਿਬੜਿਆ, ਡਾਲੇ ਪਰ ਨੂੰ ਕਹੀ ਚਲਾਈ ਆ ਉਹਨਾਂ ਨੇ।
ਬਸ ਫਿਰ। ਨਹੀਂ, ਸਾਰੀ ਸਾਈਡ ਲਪੇਟ ਦਿੰਦੇ ਤੇ।
ਹੋਰ।
ਅਜਾ ਇਹ ਤਾਂ ਆਪਣੇ ਵਾਲੇ ਤਾਂ ਤੇਰੇ ਵਾਲੇ ਸਰੀਏ ਹੈਗੇ ਨਹੀਂ, ਹੈ ਨਹੀਂ ਹੈ ਨਾ?
ਕਿਹੜੇ?
ਆ ਵਿੱਚ ਇੱਕ ਇੱਕਣਾ ਹੀ ਹੈ। ਸਾਫ ਹੈ ਸਰੀਏ?
ਸਰੀਏ ਹੈਗੇ ਆ।
ਇਹਨੂੰ।
ਹਾਂ।
ਜਿਹੜਾ ਸਰੀਆਂ ਵਾਲਾ ਉਹ ਬਹੁਤ ਲਿਬੜਦਾ ਸਾਲੇ, ਨਾ ਲੀਰ ਵੱਜੇ ਨਾ ਕੁਛ, ਜਾਂ ਸੁਖਾਲਾ ਧੋ ਜਾਂਦਾ। ਜਿਹੜੇ ਪਹਿਲੇ ਮਾਡਲ ਦਾ ਸਰੀਆ ਹੁੰਦਾ ਵਿਚਾਲੇ ਵੀ।
ਨਹੀਂ, ਉਹ ਨਹੀਂ ਹੈਗਾ ਤਵੀ ਵਾਲੇ ਨੂੰ।
ਹੈ ਨਹੀਂ।
ਉਹ ਨਹੀਂ ਹੈਗਾ, ਥੱਲੇ ਦਾ ਹੈਗਾ।
ਹਾਂ, ਉਹ ਪਹਿਲਾਂ ਹੁੰਦੇ ਟਰੇਲਿਆਂ ਨੂੰ ਸਰੀਏ।
ਤਿੰਦੇ ਵਾਲੇ ਨੂੰ।
ਤਿੰਦੇ ਵਾਲੇ ਨੂੰ।
ਤਿੰਦੇ ਵਾਲੇ ਨੂੰ।
ਉਹ ਬਹੁਤ ਔਖਾ ਧੋਣਾ।
ਮੈਂ ਕਿਹਾ ਯਾਰ ਦੀ ਗੱਲ ਇਹ ਤਾਂ ਹਰੇਕ ਨੂੰ
ਨਾ, ਨਾ, ਤੇਰੇ ਤਾਂ ਇੱਕਣਾ ਹੀ ਹੈ। ਇਹ ਸੁਖਾਲਾ ਧੋ ਜਾਂਦਾ।
ਕਾਹਨੂੰ ਧੋ ਹੁੰਦਾ ਚਾਚੇ ਸੁਖਾਲਾ? ਬਸ ਹੋ ਹੈਂ?
ਖਾਣਾ ਹੀ ਸੁਖਾਲਾ ਹੈ। ਖਾਣਾ ਹੀ ਸੁਖਾਲਾ ਇੱਕ।
ਉਹ ਵੀ ਕਿੱਥੇ ਸੁਖਾਲਾ?
ਹਾਂ, ਉਹ ਵੀ ਮੂੰਹ ਲਾਉਣਾ ਪੈਂਦਾ।
ਹਾਂ।
ਮੂੰਹ ਲਾਉਣਾ ਪੈਂਦਾ।
ਹੋਰ ਕਿਆ।
ਬੰਦੇ ਤਾਂ ਬਹੁਤ ਫਿਰਦੇ ਆ ਭਈਆਂ ਪਰ ਗੰਨਾ ਬਜਾਉਣੇ ਨੂੰ, ਬੰਦੇ ਹੈ ਨਹੀਂ।
ਮੈਂ ਕਹਿੰਦਾ ਤੇਰਾ ਬੀਜ ਦੇਣਾ, ਇੱਕ ਰਹਿ ਗਿਆ, ਕਹਿੰਦਾ ਬਸ ਘਰ ਹੁਣ ਰੇਹ ਵਾਲਾ।
ਜਿਹੜੇ ਹੁਣ ਬੰਦਿਆਂ ਨੇ ਮੈਨੂੰ ਤਾਂ ਮੈਂ ਆਇਆ ਵੀ ਹੋਲੀ ਦੇਖ ਕੇ ਆਉਂਗੇ ਭਈਏ। ਹੈ ਕਿ ਨਹੀਂ? ਕਣਕ ਦੀ ਵਢਾਈ ਕਰਨੀ।
ਦੀ ਉਹ ਹੈ।
ਹੈਂ?
25 ਦੀ ਉਹ।
ਉਹੀ ਕਹਿੰਦਾ ਮੈਂ ਹੋਲੀ ਦੇਖ ਕੇ ਆਵਾਂ ਇਹਨਾਂ ਨੇ ਹੁਣ।
ਉਹ ਨਹੀਂ ਤਾਂ ਦੇਖ ਚਾਚੇ, ਸੁਣ ਮੇਰੀ ਗੱਲ, ਇਹ ਕਹਿੰਦੇ ਕੱਲ ਦਾ ਦਿਨ ਰੇਹ ਰਹਿ ਗਿਆ ਸਾਡੇ ਪਿੰਡ 'ਚ।
ਹਾਂ।
ਵੀ ਉਹਦੇ ਬਾਅਦ ਅਸੀਂ ਗੰਨੇ ਭਰੇ।
ਬਸ ਹੈ ਵੀ 3 ਦਿਨ ਮਾ ਕਿੱਲਾ ਬੀਜਦੇ ਆ, 4 ਦਿਨ ਮਾ।
ਚੱਲ ਜੋ ਹੈ।
ਜੋ ਵੀ ਹੈ, ਦੋ ਚਾਰ ਘਰਾਂ 'ਚ ਬੀਜਣਾ ਤੇ ਉਹ ਕਿੰਨਾ ਕੁ ਬੀਜਣਾ।
ਨਹੀਂ ਫਿਰ ਮੈਂ ਆ ਹੈਗੇ ਹੀ ਆ ਜਿਹੜੇ ਗੱਗੇਰਾਂ ਦੇ ਰੱਖੇ ਹੋਏ ਹੁਣ, ਇਹ ਦਿਹਾੜੀ ਪਰ ਲਾ ਲੈਣੇ ਦੋ, ਦੋ ਆਪ ਹੋ ਜਾਣਾ।
3 ਵਿਘੇ ਜਗ੍ਹਾ।
3 ਵਿਘੇ ਜਗ੍ਹਾ। ਬੀਜ ਕੇ ਪਾਸੇ ਕਰਨਾ।
ਠੀਕ ਆ।
ਇੱਕ ਦਿਨ ਚ ਤਾਂ ਬੀਜ ਕਰੂੰਗੇ ਹੀ ਉਹ।
ਕਿਆ?
ਦੋ ਜਣੇ।
ਮੈਂ ਨਹੀਂ ਹੋਊਗਾ ਕੋਈ ਬੰਦਾ ਲਾ ਦੇ ਗੱਲ।
ਹੋਰ ਨਾ ਆਪ ਲੱਗ ਜੂਗੇ।
ਹੋਰ ਕਿਆ?
ਹੁਣ ਕਿਆ ਕਰਨਾ, ਵਿਹਲੇ ਹੁਣ।
ਹਾਂ, ਆਪ।
ਉਹ ਪਲਾਟ ਵੀ ਬੀਜਤਾ ਮੱਕੀ ਦਾ।
ਬੀਜਤਾ?
ਹਾਂ।
ਕਾਹਦੇ ਨਾਲ?
ਰੂਟਾਮੀਟਰ ਨਾਲ।
ਉਹਦੇ ਜੱਗੇ ਤੇ ਪਜਾਇਆ ਹੁਣ।
ਹਾਂ, ਵਾਹ ਬੂਹ ਤਾਂ ਮੈਂ, ਉਹ ਗੰਨੇ ਵਾਲਾ ਖੂੰਜੇ ਬਣਦੇ ਨਹੀਂ ਤੇ। ਮੈਂ ਜੱਗੇ ਨੂੰ ਕਰਿਆ ਫੋਨ, ਜੱਗਾ ਕਹਿੰਦਾ ਉਰੀ ਆ, ਮੈਂ ਆ ਜਾ ਫਿਰ। ਜਿਹੜੇ ਛਿੱਟਾ ਦੇ ਕੇ ਨਿਬੇੜਤਾ ਕੰਮ।
ਨਾ ਵਧੀਆ, ਨਿਬੜਿਆ ਕੰਮ।
ਹੋਰ ਕਿਆ।
ਠੀਕ ਹੈ। ਬੀਜ ਵਿਹਲਾ ਹੋ ਗਿਆ ਹੁਣ ਜਾਣੀ।
ਹਾਂ, ਆਪਣਾ ਗੰਨੇ ਦਾ ਰਹਿ ਗਿਆ ਕਾਰੀਕ੍ਰਮ।
ਚੱਲ ਉਹ ਤਾਂ ਹੁਣ ਭੋਗ ਤੇ ਬਾਅਦ ਚੱਲਣਾ ਕੰਮ।
ਉਹ ਹੁਣ ਤਾਂ ਜੋ ਕੰਮ ਆ, ਹੁਣ ਤਾਂ ਬਾਅਦ ਚ ਹੀ ਹੋਣਾ।
ਬਸ ਫਿਰ।
ਪਰਸੋਂ ਤੇ ਰੋਜ਼ ਤੋਂ ਬਾਅਦ।
ਸਾਲਾ ਮੱਛਰ ਨਿਕਲਿਆ, ਦੇਖੋ ਕਿੰਨਾ ਫਿਰਦਾ ਮੋਟਾ ਮੋਟਾ ਜਿਹਾ ਹੈ। ਦੇਖ ਕਿੰਨਾ ਫਿਰਦਾ ਸਾਲਾ। ਇਹਨੇ ਖਾਣੇ ਆ ਹੁਣ ਰੋਈ ਰੋਹੀ।
ਉਹ ਚ ਹੋ ਗਿਆ ਚ ਆਪਣਾ ਅੱਧੀ ਕੁ ਟਰੈਲੀ ਪਈ ਨਹੀਂ ਵਿੱਚ।
ਕਾਹਦੇ?
ਉਹਦੇ। ਮੈਂ ਇੱਧਰ ਗੰਨੇ ਵਾਲੇ ਚ ਸਟਾ ਲਿਆ।
ਅੱਛਾ।
ਮੈਂ ਕਿਹਾ ਬੂਟੇ ਛੱਡ ਦੂੰਗਾ ਤਸਲਾ ਤਸਲਾ ਸਾਰੇ ਚ।
ਵਧੀਆ, ਉਹ ਭਈਆ ਰੱਖ ਕੇ ਸਟਾ ਦੀ।
ਹਾਂ।
ਕੱਲੇ ਕੱਲੇ
ਖੰਡਾਏ ਦੇਣਾ ਤਾਂ।
ਹੈਂ?
ਬੂਟੇ ਖੰਡਾਏ ਦੇਣਾ ਤਾਂ ਗੰਨੇ 'ਚ।
ਇੱਕ ਨਾ ਫਿਰ ਟਰੈਲਾ ਨਹੀਂ ਤਾਂ ਘੁੰਮਣਾ, ਗੰਨਾ ਤੋੜਨਾ ਤਾਂ ਉਹਨੇ।
ਘੁੰਮਣਾ।
ਉਹਦਾ ਭਈਆ ਰੱਖ ਦਿਹਾੜੀ ਪਰ ਉਹਨੂੰ ਕਹ ਤਸਲਾ ਟੋਕਰੀ ਭਰ ਭਰ ਕੇ ਦੋ ਦੋ ਤਿੰਨ ਬੂਟੇ ਪਾਈ ਆ, ਉਹ ਸੁਖਾਲੀ ਆ। ਸਾਰਿਆਂ ਵੀ ਪੈਣ ਵਾਲੇ ਕਿੱਲੇ 'ਚ।
ਸਾਰੇ ਚ ਪਾਉਣਾ ਉਹਨਾਂ ਚ।
ਹਾਂ, ਉਹ ਠੀਕ ਆ ਕਰਿਆ ਤਾਂ ਕੰਮ, ਜੇ ਬਚ ਗਈ ਦੀ ਉੱਥੇ ਢੇਰੀ ਕਰਾ ਲਿਆ।
ਹਾਂ।
ਵਧੀਆ।
ਜਿੱਥੇ ਨੂੰ ਪਰਚੀ ਭਰ ਕੇ ਲਿਆਏ ਆ, ਲੀਹ ਨਹੀਂ ਪਾਈ ਹੋਈ?
ਆਹੋ।
ਉਹ ਲੀਹ ਦੇ ਐਂਡ ਵਿੱਚ ਧਰਾ ਲਿਆ, ਗੱਬੇ ਧਰਾ ਲਿਆ ਇੱਕ।
ਕੱਲ੍ਹ ਨੂੰ ਹੋਰ ਕੰਮ ਕਰਨਾ ਆਪਾਂ ਨੇ। ਕੱਲ੍ਹ ਨੂੰ ਯਾਰ ਤੂੰ ਤੇ ਲਿਆਉਣਾ।
ਤੂੰ ਤੇ ਚਾਚਾ ਅੱਜ ਮੈਂ ਦੇਖ ਕੇ ਆਇਆ ਤੁਹਾਡੇ ਉਹਦਾ।
ਕਿੱਥੇ?
ਕਈ ਚਾਰ ਤਰ੍ਹਾਂ ਦੇ ਆ।
ਹਾਂ।
ਹਾਂ, ਜਿਹੜਾ ਮਰਜ਼ੀ ਪੱਟ ਲਿਓ।
ਪੱਤੇ ਤੇ ਨਿਕਲੇ ਵੇ?
ਕਿਤੇ ਕਿਤੇ ਆ ਪੱਤੇ।
ਫੇਰ ਤਾਂ ਆ ਜਾਊਗਾ, ਜੇ ਜ਼ਿਆਦਾ ਨਿਕਲੇ ਫੇਰ।
ਜ਼ਿਆਦਾ ਨਹੀਂ ਹੈ।
ਕਿਤੇ ਕਿਤੇ ਮਾੜਾ ਮੋਟਾ।
ਹਾਂ।
ਮਾੜਾ ਮੋਟਾ।
ਅਰੇ ਨਾ, ਹੋ ਜਾਣਾ ਹਰਾ।
ਹੈਂ?
ਹੋ ਜਾਣਾ।
ਉਹ ਨੌਰਸਾ ਹੀ ਹੈ, ਹੈ?
ਹੈ ਵਧੀਆ ਹੈ ਨਾ? ਹੈ ਨਾ ਵਧੀਆ।
ਇਹ ਇੰਨਾ ਮੋਟਾ ਵੀ ਹੈਗਾ।
ਹਾਂ।
ਇਹ ਇੰਨਾ ਮੋਟਾ ਵੀ ਆ।
ਅੱਛਾ।
ਹਾਂ, ਜਮਾ ਬਰੀਕ ਵੀ ਆ।
ਚੱਲ ਕੱਲ੍ਹ ਨੂੰ ਦਿਖਾ।
ਲਾਉਣਾ ਕਿੱਥੇ ਅੱਜ?
ਇੱਥੇ ਲਾਉਂਗੇ ਯਾਰ।
ਫਿਰ ਦੋ ਲਾ।
ਹੇਠਾਂ ਹੇਠਾਂ ਨਾਲ ਨਾਲ।
ਹੈਂ?
ਹੇਠਾਂ ਹੇਠਾਂ।
ਨਾ ਨਾ, ਉੱਪਰ ਰੱਖ ਕੇ ਲਾਉਂਗੇ, ਹੇਠਾਂ ਦਾ ਨਹੀਂ ਫਾਇਦਾ।
ਹੇਠਾਂ ਹੇਠਾਂ ਰੱਖ।
ਉੱਪਰ ਰੱਖ ਕੇ ਲਾਉਣਾ ਹੈ। ਜੇ ਹੇਠਾਂ ਫਿਰ ਤਾਂ ਸ਼ਾਮਾਂ ਉੱਥੇ ਧਾਨਾਂ ਮਿਲ ਲਾਉਂਗੇ। ਹੈ ਕਿ ਨਹੀਂ?
ਤੂੰ ਕੱਲ੍ਹ 10 ਕੁ ਵਜੇ ਦਾ ਟਾਈਮ
ਸੂਰਜ ਤਾਂ ਸਿਰ ਪਰ ਹੋਣਾ ਹੈ, ਘੁੰਮਣਾ ਹੈ, ਹਵਾ ਇੱਧਰ ਆਉਣੀ ਆ।
ਉਹ ਉੱਥੇ ਲਾਉਣਾ ਹੈ, ਉੱਥੇ। ਥੋੜਾ ਜਿਹਾ ਛੱਡ ਕੇ, ਇਹ ਲੋਟ ਦੀ ਮਿੰਜੇ ਜਗ੍ਹਾ ਛੱਡ ਕੇ ਲਾਉਣਾ।
ਤੈਂ ਉਹ ਕਿੱਥੇ ਲਾਉਣਾ?
ਕਿਹੜਾ?
ਯਾਰ ਤੈਂ ਛੱਡ ਜਾ ਕੇ ਆਇਆ।
ਉਹ ਲਾਉਣਾ ਇਸ ਟਰੇਲੇ ਦੇ ਇੱਧਰ ਨੂੰ।
ਛੰਨ।
ਛੰਨ।
ਜੇ ਇੱਥੇ ਲਾਉਂਦੇ ਨਾ,
ਪੜੀਕਾ ਕਰਦੀ ਆ।
ਤੋੜ ਭੰਨ ਵਾਲਾ ਕੰਮ ਨਹੀਂ ਕਰਨਾ ਫਿਰ ਉਹਦਾ।
ਜਾਂ ਦੁਪਹਿਰ ਨੂੰ ਸੂਰਜ ਉੱਪਰ ਚਲੇ ਜਾਣਾ।
ਹਾਂ।
ਸ਼ਾਮ ਉਹਦੀ ਹੇਠ ਹੇਠਾਂ ਆ ਜਾਣੀ।
ਹਾਂ।
ਠੀਕ ਹੈ ਨਾ?
ਹਾਂ।
ਉਹ ਮੈਂ ਕਹਿੰਦਾ ਵੀ ਜਿਹੜਾ ਉਹ ਪਾਉਣਾ ਉਹਦੇ ਨਾਲ ਹੋ ਜਾਵੇ।
ਕਿਹੜਾ? ਦਰਖਤ?
ਹਾਂ।
ਉਹੀ ਉਦਾਂ ਹੀ ਕਰਨਾ।
ਉਹਦੇ ਸ਼ਾਮ ਉਹਦੇ ਨਾਲ ਹੋ ਜਾਵੇ।
ਤੂੰ ਮੇਰੀ ਗੱਲ ਸੁਣ, ਉੱਥੇ ਤਿੰਨ ਤੂੰ ਤਾਂ ਜਿਹੜੇ ਮੇਰੇ ਗੰਨੇ ਵਿੱਚ ਹੋਏ ਵੇ ਵੱਢਣੇ ਵਾਲੇ ਆ, ਉਹ ਗੱਬੇ ਕਰਾਲੇ ਜੇ ਆਏ, ਉਹ ਤਿੰਨੇ ਪੱਟ ਲਾ।
ਬਸ ਦੇਖ ਲੈਂਦੇ ਕੱਲ੍ਹ ਨੂੰ।
ਹਨਾ ਕਾਕੇ?
ਨਿੰਮ ਵੀ ਦਿਖਾ ਕੋਈ।
ਨਿੰਮ ਮੈਂ ਕਿਹਾ, ਅੱਜ ਮੈਨੂੰ ਮਿਲਿਆ ਤਾਂ ਮਾਲੀ। ਉਹ ਕਹਿੰਦਾ ਬਾਈ ਅਸੀਂ ਬੈਠੇ ਪਪਰਾਲੇ ਕੋਲ।
ਹਾਂ।
ਹੈਗੀ ਆ ਨਰਸਰੀ ਉੱਥੇ। ਕਹਿੰਦਾ ਨਿੰਮ ਲੈ ਲਈ, ਦੂਈ ਲੈ ਲਈ ਜਿਹੜੀ ਸਾਡੀ ਸ਼ਾਮ ਵਾਲੀ ਆ ਡਕੈਣ ਜੀ।
ਆ ਪਪਰਾਲਾ, ਹਾਂ।
ਹਾਂ, ਪਪਰਾਲੇ ਕੋਲ। ਕਹਿੰਦਾ ਐਡੇ ਐਡੇ ਬੂਟੇ ਹੋਣਗੇ ਜਿਹੜੇ।
ਜਾਂ ਰੋਡ ਚੜ੍ਹਦੇ ਇੱਧਰ ਬੈਠੇ।
ਨਿੰਮ ਵੀ ਮਿਲੂਗੀ, ਨਿੰਮ ਮਿਲੂਗੀ ਨਾ 100 ਰੁਪਏ ਦੀ, ਡਕੈਣ ਮਿਲੂਗੀ 30 ਰੁਪਏ ਦੀ।
ਅੱਛਾ।
ਹਾਂ। ਮੈਂ ਕਿਹਾ ਇਹ ਸਸਤੀ ਕਹਿੰਦਾ, ਨਿੰਮ ਮਹਿੰਗੀ ਹੈ ਸਰਦਾਰ ਜੀ, ਕਹਿੰਦਾ ਮਿਲਦੀ ਓ ਨਹੀਂ।
ਨਿੰਮ ਲਾ ਤੂੰ ਚਾਚੇ।
ਉੱਥੇ ਯਾਰ ਮੈਂ ਲੈ ਕੇ ਆਇਆ ਤਾ 10-10 ਰੁਪਏ ਦੀ ਨਿੰਮ, 10-10 ਰੁਪਏ ਦੀਆਂ। ਜਿੱਥੇ ਲੁਧਿਆਣੇ ਮੇਲਾ ਹੋਇਆ ਤਾ, ਉੱਥੇ ਮਿਲਦੀਆਂ ਨਿੰਮ।
ਉਹ ਤਾਂ ਕਹਿੰਦਾ ਮੈਂ ਲਿਆ ਕੇ ਦੇ ਦੂੰਗਾ। ਮੈਂ ਕਿਹਾ ਨਹੀਂ, ਉੱਥੇ ਤੇ ਲੈ ਕੇ ਆਉਂਗਾ, ਉੱਥੇ ਪਸੰਦ ਦੀ ਤੇ ਲੈ ਕੇ ਆਉਂਗੇ ਆਪਾਂ। ਠੀਕ ਨਹੀਂ ਗੱਲ?
ਚੱਲਦੇ ਕੋਈ ਨਾ, ਲਿਆਉਂਦੇ।
ਹਾਂ, ਉੱਥੇ ਤੇ ਲੈ ਕੇ ਆਉਂਗੇ।
ਕੱਲ੍ਹ ਵੀ ਲਿਆਉਣੇ ਜਾ ਕੇ ਕੋਈ ਨਾ।
ਆਹੋ, ਜੇ ਗਏ ਗੇੜਾ।
ਕੱਲ੍ਹ ਜਾਣਾ ਹੀ ਆ।
ਜਿੱਥੇ ਮਕਾਨ ਪਾਇਆ ਇੱਥੇ ਨਿੰਮ ਤੀ, ਇੱਥੇ ਮੈਂ ਕਹਿੰਦਾ ਅੱਧਾ ਪਿੰਡ ਤੋੜਦਾ ਤਾ ਇੱਥੇ ਤੇ।
ਹੋਰ ਹੁਣ ਹੀ ਨਹੀਂ।
ਹਾਂ, ਕਿਸੇ ਨੇ ਕਿਹਾ ਕਿ ਉਹ ਕਰਨੀ ਕਿਆ ਹੁੰਦੀ ਆ?
ਟਕੋਰ ਆ।
ਟਕੋਰ, ਟਕਾਰ।
ਮੋਜ ਆ ਗਈ ਯਾਰ, ਪੈਰ ਨੂੰ।
ਸਤਵੀਰ ਨਾਲ ਦੇ ਹੁਣ ਤਾਂ ਖੜੀ।
ਹੁਣ ਸਤਵੀਰ ਨਾਲ ਦੇ ਉੱਥੇ।
ਉਹਦਾ ਬਾਈ ਦੇਸੀ ਦਵਾਈ ਹੈ।
ਹਾਂ।
ਸਮਝਿਆ?
ਹੋਰ ਕਿਆ।
ਉਹਦਾ ਚੀਜ਼
ਸਤਵੀਰ ਕਿੱਥੇ ਖੜੀ ਆ?
ਤੁਹਾਡੇ ਉੱਥੇ।
ਉੱਥੇ ਪਈ ਚ ਹੈ ਨਹੀਂ, ਉੱਪਰ ਨੂੰ ਦਿੰਦੇ ਨਾ ਦੇ ਗੇਟ।
ਤਿੰਨ ਦਿਨਾਂ ਦੇ ਜਿੱਥੇ ਖਤਮ ਹੁੰਦਾ, ਇਹਦੇ ਲਈ ਸਾਈਡ ਖੜੀ ਨਹੀਂ ਐਡੀ ਬੜੀ।
ਅੱਛਾ, ਉਹਦੇ ਨਾਲੇ।
ਹਾਂ।
ਹੈਗੀ, ਹੈਗੀ।
ਲੋਕ ਪੱਤੇ ਨਹੀਂ ਛੱਡਦੇ ਤਾਂ ਹੀ ਨਹੀਂ ਤੈਨੂੰ ਦਿਖਦੀ।
ਬਾਈ ਫਿਰ ਨਿੰਮੇ ਦਿਖਦੀ ਮੈਨੂੰ ਤਾਂ ਕੋਈ ਹੋਰ। ਨਿੰਮੇ ਇੱਕ ਹੋਣੀ।
ਮੈਂ ਟੋਲ ਕੇ ਉਹ ਦੱਸਿਆ ਮੈਨੂੰ, ਉਹ ਟੱਪਰੀਆਂ ਕੋਲ।
ਨਿੰਮਾ ਤਾਂ ਦੋ ਦੋ ਦਿਨ ਲਾਉਣੀ ਯਾਰ। ਨਿੰਮਾ ਦੋ ਦੋ ਦਿਨ ਲਾਉਂਗੇ।
ਉਹ ਮੈਂ ਲਾਈ ਹੋਈ ਦੀ ਤਾਰਾਂ ਥੱਲੇ ਆ ਗਈ।
ਡੇਕ ਵੀ ਲਾਉਂਗੇ, ਨਿੰਮ ਵੀ ਲਾਉਂਗੇ।
ਉਹ ਫਿਰ ਬਿਜਲੀ ਵਾਲੇ ਕਹਿਣ ਲੱਗ ਗਏ, ਕਹਿੰਦਾ ਵੱਢ ਦੇ ਯਾਰ, ਤਾਰਾਂ ਲੱਗਣ ਲੱਗ ਗਈ, ਉਹ ਮੈਂ ਵੱਢਤੀ ਦੀ ਉਹ।
ਚੱਲ, ਇੱਕ ਉੱਥੇ ਉਹਨਾਂ ਦੀ ਤੇ ਮੈਂ ਢੇਰਾਂ ਸੁਕਾਤੀ ਹੋਣੀ, ਮੈਂ ਕਹਿੰਦਾ।
ਕੀ ਨਾ?
ਬੱਬੀ ਨਾਲ ਦੇ ਵੀ ਥੀ ਨਿੰਮ ਉੱਥੇ। ਉਹ ਢੇਰ ਹੋ ਗਏ ਨਾ ਉੱਥੇ ਉਹਨਾਂ ਦੇ, ਢੇਰਾਂ ਸੁਕਾ, ਢੇਰ ਨਹੀਂ ਛੱਡਦਾ ਹੈਗਾ।
ਢੇਰ ਨੇ ਕਿਤੇ।
ਢੇਰ ਕੋਈ ਵੀ ਦਰਖਤ ਉਹਨੂੰ ਸੁਕਾ ਦੇਣਾ। ਹੈ ਕਿ ਨਹੀਂ?
ਨਿੰਮ ਤਾਂ ਲਾਉਣੀ ਹੈ ਮੈਂ ਵੀ, ਚੱਲ ਦੱਸੀ ਮੈਨੂੰ, ਮੈਂ ਵੀ ਲਿਆਉਣੀ ਹੈ ਇੱਕ।
ਲਿਆਉਂਗੇ। ਲਿਆਉਂਦੇ ਆ।
ਕੜਤਣ ਵਾਲਾ ਦਰਖਤ ਚਾਹੀਦਾ।
ਕੱਲ ਨੂੰ ਤੂੰ ਪਹਿਲਾਂ ਮੈਨੂੰ ਤੂੰ ਦਿਖਾ।
ਤੂੰ ਚੱਲ 10 ਵਜੇ ਆ ਜਾ।
ਬਸ ਠੀਕ।
ਤਿੰਨੇ ਦਿਨ ਦਿਖਾ ਜਾਣੇ, ਹਥਿਆਰ ਲੈ ਜਾਣੇ।
ਹਾਂ।
ਜਿਹੜਾ ਅੜਿੱਕੇ ਲੱਗ ਗਿਆ ਵਾ, ਵੱਢ ਲਿਆਉਣਾ।
ਚਲੋ ਠੀਕ ਆ ਭਾਈ, ਮੈਂ ਵੀ ਜਾਣਾ ਫਿਰ।
ਠੀਕ ਆ।
ਚੰਗਾ ਭਾਈ, ਸਤਿ ਸ੍ਰੀ ਅਕਾਲ ਜੀ।
ਅਕਾਲ ਜੀ।